ਟੋਰਾ ਟੋਰਾ ਝੂਲਾ ਵਾ ਜਾਂ ਇਹ 24 ਸੀਟਰ ਝੂਲਾ ਵਾ, ਇਹ ਝੂਲੇ ਪਹਿਲੇ ਇੱਥੇ ਰਾਜਪੁਰਾ ਸ਼ਹਿਰ 'ਚ ਨਹੀਂ ਆਏ।
ਦੇਖੋਗੇ ਬੱਚੇ ਜਿਹੜੇ ਹੈ ਇਹ ਮਤਲਬ ਇਹਨਾਂ ਨੂੰ ਲਾਈਵ ਦੇਖਣਗੇ, ਜਿਨ੍ਹਾਂ ਨੇ ਅੱਜ ਕੱਲ੍ਹ ਸਰਕਸ ਦੇਖੀ ਨਹੀਂ ਹੈ।
ਇਹ ਬੰਬੇ ਦਾ ਝੂਲਾ ਹੈ, ਬ੍ਰੇਕ ਡਾਂਸ ਝੂਲਾ ਵਾ।
ਹਾਂਜੀ ਹਾਂਜੀ।
ਇਹਦੇ 'ਚ ਲੋਕ ਬੈਠਦੇ ਨੇ, ਆਨੰਦ ਮਾਣਦੇ ਨੇ, ਇੱਕ ਤਰ੍ਹਾਂ ਦਾ ਬ੍ਰੇਕ ਡਾਂਸ ਦਾ ਪੂਰਾ ਆਨੰਦ ਆਉਂਦਾ।
ਨੇੜੇ ਤੋਂ ਦੇਖਣਾ ਚਾਹਾਂਗਾ।
ਇਹ ਹਾਂ, ਇਹ ਬੰਬੇ ਤੋਂ ਆਇਆ।
ਇਹ ਪਹਿਲੀ ਵਾਰ ਆਇਆ ਝੂਲਾ ਜਿਹੜਾ
ਇਹ ਐਰੋਪਲੇਨ ਝੂਲਾ ਹੈ, ਟੋਰਾ ਟੋਰਾ ਝੂਲਾ ਹੈ, ਦੋਨੋਂ ਝੂਲੇ ਰਾਜਪੁਰੇ ਸ਼ਹਿਰ 'ਚ ਪਹਿਲੀ ਵਾਰੀ ਲੱਗੇ ਨੇ।
ਇਹ ਵਾਲਾ ਜੀ, ਇਹ ਤੇ ਇਹ ਜਿਹੜਾ ਇਹ
ਹਾਂਜੀ, ਦੋਨੋਂ ਦੋਨੋਂ ਦੋਨੋਂ।
ਇੱਕ ਮੈਂ ਅਨਾਉਂਸਮੈਂਟ ਦੇ ਵਿੱਚ ਸੁਣਿਆ ਕਿ ਕੋਈ ਤੁਸੀਂ ਬੜਾ ਵਧੀਆ ਮੰਦਿਰ ਜਿਹੜਾ ਹੈ ਉਰੇ ਬਣਾਇਆ, ਜਿਵੇਂ ਵੈਸ਼ਨੋ ਦੇਵੀ ਟਾਈਪ ਮਾਤਾ।
ਹਾਂਜੀ ਸਰ, ਇਸ ਤੋਂ ਅੱਗੇ ਤੁਸੀਂ ਆਉਂਗੇ, ਮੰਦਿਰ ਵੀ ਇਹ ਬਣਾਇਆ ਵਾ।
ਹਾਂ, ਇਹ ਦੇਖੋ ਰਾਇਲ ਸਰਕਸ ਜਿਹੜੀ ਹੈ, Phir Hera Pheri ਜਿਹੜੀ ਮੂਵੀ ਸੀਗੀ।
ਉਹਨੂੰ ਟੈਨਸ਼ਨ ਪੈ ਗਈ ਨਾ, ਅੰਦਰ ਬਾਹਰ ਕੁਛ ਉੱਧਰ ਕੁਛ ਹੋ ਰਿਹਾ, ਮੈਨੂੰ ਕਿਉਂ ਨਹੀਂ ਬੁਲਾਇਆ?
ਅੱਛਾ, ਉਰੇ ਵੀ ਸ਼ੋਅ ਨਾ ਸ਼ੁਰੂ ਹੋ ਗਿਆ ਹੋਵੇ ਮੇਰੇ ਤੋਂ ਪਹਿਲਾਂ। ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਅਸੀਂ ਖੜੇ ਹਾਂ ਰਾਜਪੁਰਾ ਦੇ ਝੰਡਾ ਗਰਾਉਂਡ ਦੇ ਵਿੱਚ। ਜੀ ਹਾਂ, Phir Hera Pheri ਸੁਣੀ ਹੋਣੀ ਤੁਸੀਂ ਤੇ ਇੱਕ ਕਹਾਵਤ ਤੁਸੀਂ ਸੁਣੀ ਹੋਣੀ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਸੋ ਅਸੀਂ ਖੜੇ ਹਾਂ ਰਾਜਪੁਰਾ ਦੇ ਝੰਡਾ ਗਰਾਉਂਡ ਦੇ ਵਿੱਚ ਤੇ ਇੱਥੇ ਰਾਇਲ ਸਰਕਸ ਲੱਗੀ ਹੈ, ਜੋ ਤੁਸੀਂ Phir Hera Pheri film ਜਿਹੜੀ ਸੁਪਰ ਹਿੱਟ ਫਿਲਮ ਸੀਗੀ ਉਸੇ ਦੇਖ ਚੁੱਕੇ ਹੋ। ਉਸ ਫਿਲਮ ਵਾਲੀ ਜਿਹੜੀ ਸਰਕਸ ਜਿਹੜੀ ਅੱਜ ਰਾਜਪੁਰਾ ਦੇ ਵਿੱਚ ਲੱਗ ਚੁੱਕੀ ਹੈ। ਸੋ ਥੋੜ੍ਹੇ ਦਿਨ ਜਿਹੜੀ ਹੈ ਪਾਕ ਭਾਰਤ ਦੀ ਜਿਹੜੀ ਲੜਾਈ ਚੱਲ ਰਹੀ ਸੀਗੀ ਉਹਦੇ ਕਰਕੇ ਡਿਸਟਰਬ ਹੋਈ ਸੀ, ਲੇਕਿਨ ਫੇਰ ਮੇਲਾ ਜਿਹੜਾ ਹੈ ਉਰੇ ਭਰ ਚੁੱਕਿਆ ਹੈ। ਸੋ ਅਸੀਂ ਖੜ੍ਹੇ ਹਾਂ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ, ਤੁਹਾਨੂੰ ਅੱਜ ਸੈਰ ਕਰਾਵਾਂਗੇ ਸਾਰੇ ਮੇਲੇ ਦੀ ਤੇ ਜਿਹੜੀ ਰਾਇਲ ਸਰਕਸ ਜਿਹੜੀ ਉਰੇ ਲੱਗੀ ਹੈ ਉਹਦੀ ਤੁਹਾਨੂੰ ਸੈਰ ਕਰਾਵਾਂਗੇ, ਉਹਦੇ ਅਲੱਗ-ਅਲੱਗ ਕਲਾਕਾਰਾਂ ਨਾਲ ਤੁਹਾਨੂੰ ਮਿਲਾਵਾਂਗੇ, ਕਿੰਨੀ ਮਿਹਨਤ ਕੀਤੀ ਜਾਂਦੀ ਹੈ ਇਸ ਪ੍ਰੋਜੈਕਟ ਨੂੰ ਲਾਉਣ ਵਾਸਤੇ। ਜਿਹੜੇ ਇਸ ਸਰਕਸ ਦੇ ਇਸ ਮੇਲੇ ਦੇ ਮਾਲਕ ਹੈ, ਜਿਨ੍ਹਾਂ ਵੱਲੋਂ ਇਹ ਰਾਜਪੁਰਾ ਦੇ ਲੋਕਾਂ ਵਾਸਤੇ ਸਪੈਸ਼ਲ ਉਰੇ ਇਹ ਸਰਕਸ ਲਾਈ ਗਈ ਹੈ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਦੇਰੀ ਨਹੀਂ ਕਰਦੇ, ਆਪਾਂ ਚੱਲਦੇ ਹਾਂ, ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਰਕਸ ਦੇ ਵਿੱਚ ਜਦ ਆਪਾਂ ਐਂਟਰੀ ਕਰਦੇ ਹਾਂ ਤਾਂ ਐਂਟਰੀ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਹੈ ਰਾਜਪੁਰਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਅੱਜ ਮੈਂ ਤੁਹਾਨੂੰ ਸਰਕਸ ਤੇ ਮੇਲੇ ਦੀ ਸੈਰ ਕਰਾਵਾਂਗਾ।
ਸੋ ਤੁਸੀਂ ਦੇਖ ਪਾ ਰਹੇ ਹੋ, ਇਹ ਲੰਡਨ ਬ੍ਰਿਜ ਦੀ ਜਿਹੜੀ ਹੈ ਇਹ ਫੋਟੋ ਬਣਾਈ ਗਈ ਹੈ। ਇਹ ਫੋਟੋ ਹੀ ਨਹੀਂ ਬਣਾਈ ਗਈ, ਇਹ ਜੋ ਰਸਤਾ ਤੁਸੀਂ ਦੇਖ ਰਹੇ ਹੋ, ਇਹ ਜੋ ਸਾਰਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਲੰਡਨ ਬ੍ਰਿਜ ਜਿਹੜਾ ਹੈ ਇਹਨਾਂ ਵੱਲੋਂ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ। ਸੋ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਇਹ ਲੰਡਨ ਬ੍ਰਿਜ ਜਿਹੜਾ ਬਣਾਇਆ ਗਿਆ ਹੈ। ਤਾਂ ਬਹੁਤ ਵਧੀਆ ਐਂਟਰੀ ਜਿਹੜੀ ਹੈ ਰਾਜਪੁਰਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਰੋਇਲ ਸਰਕਸ ਤੇ ਤੁਸੀਂ ਦੇਖ ਪਾ ਰਹੇ ਹੋ ਮੇਰੇ ਨਾਲ। ਆਪਾਂ ਇਸ ਰੋਇਲ ਸਰਕਸ ਦੀ ਤੁਹਾਨੂੰ ਸੈਰ ਕਰਾਵਾਂਗੇ, ਕਲਾਕਾਰਾਂ ਨਾਲ ਮਿਲਾਵਾਂਗੇ, ਸਰਕਸ ਦੇ ਵਿੱਚ ਲੈ ਕੇ ਜਾਵਾਂਗੇ। ਤਾਂ ਬਹੁਤ ਵਧੀਆ ਜਿਹੜੀ ਹੈ ਐਂਟਰੀ ਤਾਂ ਤੁਸੀਂ ਦੇਖ ਪਾ ਰਹੇ ਹੋ ਮੇਰੇ ਪਿੱਛੇ। ਆਪਾਂ ਲਗਾਤਾਰ ਰੋਇਲ ਸਰਕਸ ਜਿਹੜਾ ਮੇਲਾ ਲੱਗਿਆ ਹੋਇਆ ਉਹਦੇ ਅੰਦਰ ਲਗਾਤਾਰ ਐਂਟਰੀ ਕਰਦੇ ਜਾ ਰਹੇ ਹਾਂ। ਤਾਂ ਬਹੁਤ ਸੋਹਣੀ ਐਂਟਰੀ ਸਾਹਮਣੇ ਤੁਸੀਂ ਦੇਖ ਪਾ ਰਹੇ ਹੋ। ਸਾਹਮਣੇ ਜਿਵੇਂ ਲੰਡਨ ਬ੍ਰਿਜ ਦੇ ਕੋਲ ਜਿਹੜਾ ਹੈ ਗਲੋਬ ਜਿਹੜਾ ਝੂਲਾ ਬਣਿਆ ਹੋਇਆ ਹੈ, ਉਸ ਤਰ੍ਹਾਂ ਹੀ ਜਿਹੜਾ ਹੈ ਉਸੇ ਤਰਜ਼ ਤੇ ਜਿਹੜਾ ਤੁਸੀਂ ਝੂਲਾ ਜਿਹੜਾ ਹੈ ਉਹ ਬਣਾਇਆ ਗਿਆ ਹੈ। ਤੇ ਅਸੀਂ ਤੁਹਾਨੂੰ ਅੱਜ ਲੈ ਕੇ ਜਾ ਰਹੇ ਹਾਂ, ਆਓ ਮੇਰੇ ਪਿੱਛੇ ਤੁਹਾਨੂੰ ਦਿਖਾਉਂਦੇ ਹਾਂ। ਸੋ ਮੈਂ ਰੋਇਲ ਸਰਕਸ ਜਿਹੜਾ ਮੇਲਾ ਲੱਗਿਆ ਝੰਡਾ ਗਰਾਊਂਡ ਦੇ ਵਿੱਚ, ਉੱਥੇ ਐਂਟਰੀ ਕਰ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਅੰਦਰ ਆ ਚੁੱਕਿਆ ਤੇ ਬੜੇ ਵਧੀਆ ਤਰੀਕੇ ਦੇ ਝੂਲੇ ਮੈਂ ਤੁਹਾਨੂੰ ਦਿਖਾਵਾਂਗਾ। ਇਹ ਦੇਖੋ, ਬੱਚਿਆਂ ਦੇ ਜਿਹੜੇ ਹੈ ਖਿਡੌਣੇ ਉਰੇ ਲਗਾਏ ਗਏ ਹੈ ਤੇ ਚਾਈਨੀਜ਼ ਖਿਡੌਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਵੱਡੇ ਝੂਲੇ ਜਿਹੜੇ ਹੈ ਤੁਹਾਨੂੰ ਨਜ਼ਰ ਆ ਰਹੇ ਹੋਣੇ। ਉਰੇ ਕੁਝ ਇਹੋ ਜਿਹੇ ਝੂਲੇ ਇਹਨਾਂ ਵੱਲੋਂ ਲਗਾਏ ਗਏ ਹੈ ਜੋ ਪਹਿਲੀ ਵਾਰ ਜਿਹੜੇ ਹੈ ਇਸ ਰੋਇਲ ਸਰਕਸ ਦੇ ਅੰਦਰ ਇੱਕ ਖਿੱਚ ਦਾ ਕੇਂਦਰ ਬਣ ਰਹੇ ਹੈ। ਸੋ ਤੁਹਾਨੂੰ ਸਾਰੀ ਚੀਜ਼ਾਂ ਦਿਖਾਵਾਂਗੇ ਆਪਾਂ ਇੱਕ ਇੱਕ ਕਰਕੇ। ਤੁਸੀਂ ਬਣੇ ਰਹੋ News89 Punjab ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ, ਕਿਉਂਕਿ ਬੜੀ ਮਿਹਨਤ ਹੁੰਦੀ ਹੈ ਲੋਕਾਂ ਦੀ ਜਿਹੜੇ ਕਿ ਇਸ ਮੇਲੇ ਨੂੰ ਜਿਹੜਾ 15-15 20-20 ਦਿਨ ਲੱਗ ਕੇ, ਦਿਨ ਰਾਤ ਲੱਗ ਕੇ ਜਿਹੜਾ ਹੈ ਇਸ ਨੂੰ ਤਿਆਰ ਕਰਦੇ ਆ, ਤੇ ਤੁਹਾਡੇ ਸਿਰਫ ਮਨੋਰੰਜਨ ਵਾਸਤੇ, ਕਿਉਂਕਿ ਪਿੱਛੇ ਬੜੀ ਟੈਨਸ਼ਨ ਬਣੀ ਰਹੀ ਹੈ। ਜਦ ਲੜਾਈ ਛਿੜ ਗਈ ਸੀ ਇੱਕਦਮ ਤਾਂ ਬੜੀ ਟੈਨਸ਼ਨ ਬਣ ਚੁੱਕੀ ਸੀ ਵੀ ਹੋਏਗਾ ਕਿਆ, ਬਲੈਕ ਆਊਟ ਹੋ ਚੁੱਕਿਆ ਸੀਗਾ, ਹੋਏਗਾ ਕਿਆ। ਇਸ ਮੇਲੇ ਦੇ ਮਾਲਕ ਨੂੰ ਵੀ ਇੱਕ ਵਾਰ ਚਿੰਤਾ ਹੋ ਗਈ ਸੀ ਕਿ ਮੈਂ ਰਾਜਪੁਰਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਜਿਹੜਾ ਹੈ ਇੱਕ ਇਹੋ ਜਿਹੀ ਚੀਜ਼ ਲੈ ਕੇ ਆਇਆ ਜੋ ਮੇਰਾ ਪ੍ਰਸ਼ਾਸਨ ਵੱਲੋਂ ਮੇਲਾ ਬੰਦ ਕਰਾ ਦਿੱਤਾ ਗਿਆ, ਲੇਕਿਨ ਰੱਬ ਨੇ ਤੁਹਾਡੀ ਸੁਣੀ, ਇਹਨਾਂ ਦੀ ਸੁਣੀ, ਤਾਂ ਇਹ ਮੇਲਾ ਜਿਹੜਾ ਹੈ ਦੁਬਾਰਾ ਤੋਂ ਆਬਾਦ ਹੋ ਗਿਆ। ਤੇ ਇਸੀ ਕਰਕੇ News89 Punjab ਅੱਜ ਤੁਹਾਨੂੰ ਇਸ ਮੇਲੇ ਬਾਰੇ ਪੂਰੀ ਜਾਣਕਾਰੀ ਦੇ ਰਿਹਾ। ਸੋ ਵਰਿੰਦਰ ਕੁਮਾਰ ਜੀ ਖੜੇ ਆ। ਵਰਿੰਦਰ ਕੁਮਾਰ ਜੀ, ਕੀ ਹਾਲ ਚਾਲ ਹੈ ਜੀ?
ਕੀ ਹਾਲ ਚਾਲ ਹੈ ਵੀਰੇ, ਠੀਕ ਹੋ?
ਹੁਣ ਮੇਲਾ ਲੈ ਕੇ ਆਏ ਹੋ, ਇੱਕ ਵਾਰ ਤਾਂ ਟੈਨਸ਼ਨ ਛਿੜ ਗਈ ਸੀਗੀ।
ਸਭ ਬਿਲਕੁਲ ਜੀ, ਬਿਲਕੁਲ।
ਹਾਂਜੀ, ਤੁਹਾਡਾ ਫੋਨ ਆਇਆ ਸੀਗਾ ਮੈਨੂੰ ਤੇ ਅਸੀਂ ਆਪਣੀ ਟੀਮ ਦੇ ਨਾਲ ਅੱਜ ਪਹੁੰਚੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਰਾਜਪੁਰਾ ਸ਼ਹਿਰ ਦੇ ਵਿੱਚ ਜਿਹੜਾ ਹੈ ਬਹੁਤ ਅਲੱਗ ਯੂਨੀਕ ਤਰ੍ਹਾਂ ਦਾ ਮੇਲਾ ਲਾਇਆ।
ਹਾਂ, ਮੋਸਟ welcome ਹੈ ਭਾਜੀ,
ਤੇ ਸਰਕਸ ਤਾਂ ਬਹੁਤ ਟਾਈਮ ਬਾਅਦ ਆਈ ਹੈ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈ ਵਿਲੋਪ ਹੁੰਦੀਆਂ ਜਾ ਰਹੀਆਂ। ਠੀਕ ਹੈ ਜੀ, ਤੇ ਸਾਨੂੰ ਮੇਲਾ ਘੁਮਾਓ ਤੁਸੀਂ ਤੇ ਸਾਡੇ ਜਿਹੜੇ ਦਰਸ਼ਕ ਹੈਗੇ, ਪਹਿਲਾਂ ਆਪਾਂ ਝੂਲੇ ਦੇਖਾਂਗੇ।
ਜ਼ਰੂਰ ਆਓ, ਮੋਸਟ welcome. ਸਾਡੇ ਵੱਲੋਂ ਹਾਂਜੀ ਹਾਂਜੀ ਆਓ
ਝੂਲੇ ਕਿਹੜੇ ਕਿਹੜੇ? ਕਹਿੰਦੇ ਝੂਲੇ ਬਹੁਤ ਵਧੀਆ ਜਿਹੜੇ ਆਏ ਹੈ।
ਸਰ। ਸਾਡੀ ਕੰਪਨੀ ਵੱਲੋਂ ਹਮੇਸ਼ਾ ਜਿਹੜੀ ਵੀ ਸ਼ਹਿਰ, ਜਿਹੜੀ ਵੀ ਸਿਟੀ ਵਿੱਚ ਮੇਲਾ ਲਗਾਇਆ ਜਾਂਦਾ, ਕੁਛ ਅਲੱਗ ਹੀ ਲਗਾਇਆ ਜਾਂਦਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੀ ਚੀਜ਼ਾਂ ਪਹਿਲੇ ਰਾਜਪੁਰੇ ਸ਼ਹਿਰ 'ਚ, ਜਿੱਦਾਂ ਇੱਥੇ ਨਵੇਂ ਟੋਰਾ ਟੋਰਾ ਝੂਲਾ ਵਾ ਜਾਂ 24 ਸੀਟਰ ਝੂਲਾ ਵਾ, ਇਹ ਝੂਲੇ ਪਹਿਲੇ ਇੱਥੇ ਰਾਜਪੁਰਾ ਸ਼ਹਿਰ 'ਚ ਨਹੀਂ ਆਏ।
ਹਾਂਜੀ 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 ਹਾਂਜੀ।
ਜੇ ਕੁਛ ਅਲੱਗ ਚੀਜ਼ ਲੋਕਾਂ ਨੂੰ ਦੇਵਾਂਗੇ ਤਾਂ ਹੀ ਉਹ ਆਕਰਸ਼ਣ ਦਾ ਕੇਂਦਰ ਬਣਨਗੇ।
ਜਿਹੜਾ ਇਹ ਮਤਲਬ ਇੰਨਾ ਵੱਡਾ ਝੂਲਾ ਮਤਲਬ ਪਹਿਲੀ ਵਾਰ ਦੇਖ ਰਹੇ ਹਾਂ ਉਰੇ ਨਾ ਜਿਹੜਾ ਹੈਗਾ, ਤੇ ਇਹਦੀ ਜਦ ਲਾਈਟਿੰਗ ਜਲਦੀ ਹੈ ਨਾ ਰਾਤ ਨੂੰ, ਉਹ ਵੀ ਇੱਕ ਯੂਨੀਕ ਟਾਈਪ ਦੀ ਜਿਹੜੀ ਲਾਈਟਿੰਗ ਹੁੰਦੀ ਹੈ।
ਬਿਲਕੁਲ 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 ਸਰ, ਅਸੀਂ ਲਾਈਟਿੰਗ ਦਾ ਸਪੈਸ਼ਲ ਇੰਟਰੈਕਸ਼ਨ ਕਰਵਾਉਂਦੇ ਆ ਕਿ ਲੋਕਾਂ ਨੇ ਲਾਈਟਿੰਗ ਦਾ ਮਜ਼ਾ ਲੈ ਸਕਣ, ਜੋ ਆਪਣਾ ਡਿਜ਼ਨੀ ਵਰਲਡ ਬੰਬੇ ਜਾ ਕੇ ਲੋਕਾਂ ਨੇ ਝੂਲੇ ਲੈਣੇ ਆ, ਉਹ ਆਪਣੇ ਇੱਥੇ ਰਾਜਪੁਰੇ ਸਿਟੀ ਦੇ ਵਿੱਚ ਲੈ ਸਕਣ।
ਹਾਂਜੀ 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 ਹੂੰ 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 ਸੋ ਇਹ ਮੇਰੇ ਖਿਆਲ ਨਾਲ ਸੈਲਫੀ ਵਾਸਤੇ ਹੁੰਦਾ ਹੈ।
ਯੈਸ ਸਰ, ਸੈਲਫੀ ਵਾਸਤੇ।
ਤੇ ਉਸ ਤੋਂ ਬਾਅਦ ਇਹ ਝੂਲੇ ਤਾਂ ਜਿਹੜੇ ਹੈਗੇ ਇੱਕ ਆਮ ਹੈ ਜਿਹੜੇ ਉਰੇ।
ਨਹੀਂ ਸਰ, ਆਮ ਤਾਂ ਹੈਗੇ ਨੇ, ਪਰ ਇਹਦੀ ਵੀ ਪੈਂਡੂਲਮ ਦਾ ਸਾਈਜ਼ ਵੱਡਾ ਹੈ। ਇਹ ਤੁਸੀਂ ਜਿਹੜੀ ਦੇਖਦੇ ਹੋ ਨਾ ਪੈਂਡੂਲਮ, ਉਹਦੇ ਇੰਨੀ ਵੱਡੀ ਸਾਈਜ਼ ਨਹੀਂ ਹੁੰਦਾ।
ਹਾਂ, ਉਹ ਵੱਡਾ ਤਾਂ ਹੈ। ਹਾਂਜੀ ਹਾਂਜੀ ਅੱਛਾ, ਮੈਨੂੰ
ਇਹਦੇ 'ਚ ਇੱਕ ਟਾਈਮ ਤੇ 150 ਤੋਂ 200 ਬੰਦਾ ਬੈਠ ਸਕਦਾ।
ਹਾਂਜੀ, ਮੈਨੂੰ ਇਹ ਦੱਸੋ ਟਿਕਟ ਕਿਸ ਤਰ੍ਹਾਂ ਰੱਖੀ ਹੈ?
ਟਿਕਟ ਸਰ ਨਾਰਮਲ ਜਿੱਦਾਂ 70-80 ਰੁਪਏ ਚੱਲਦੀ ਹੈ, ਉਹੀ ਟਿਕਟ ਰੱਖੀ ਆਪਾਂ, ਕੋਈ ਟਿਕਟ ਨਹੀਂ ਵਧਾਈ, ਕੁਛ ਨਹੀਂ ਵਧਾਇਆ।
ਨਾਰਮਲ ਹੈ, ਮਤਲਬ ਚਾਹੇ ਛੋਟੇ ਝੂਲੇ ਸੀਗੇ ਪਹਿਲਾਂ।
ਛੋਟੇ ਝੂਲੇ 30 ਰੁਪਏ, 50 ਰੁਪਏ ਇੱਦਾਂ ਵਾ ਕਿ ਲੋਕੀ ਆਰਾਮ ਨਾਲ ਆ ਕੇ ਆਨੰਦ ਮਾਣ ਸਕਣ।
ਹਾਂਜੀ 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 ਹਾਂਜੀ
ਕਿਸੇ ਨੂੰ ਵੀ ਕੋਈ ਵੀ ਇੱਦਾਂ ਦਾ ਲੱਗੇ ਕਿ ਯਾਰ ਮੈਨੂੰ ਆਪਣੀ ਜੇਬ ਹਿਲਾਉਣੀ ਪੈ ਰਹੀ ਹੈ ਕਿ ਮੇਲਾ ਘੁੰਮਣ ਲਈ।
ਹਾਂਜੀ ਹਾਂਜੀ ਤੇ ਇਹ ਇਸ ਝੂਲੇ ਨੂੰ ਕੀ ਕਿਹਾ ਜਾਂਦਾ ਹੈ ਜਿਹੜਾ ਸਾਹਮਣੇ ਨਜ਼ਰ ਆ?
ਇਹ ਬ੍ਰੇਕ ਡਾਂਸ ਝੂਲਾ ਵੀਰੇ, ਇਹ ਬੰਬੇ ਦਾ ਝੂਲਾ, ਬ੍ਰੇਕ ਡਾਂਸ ਝੂਲਾ ਵਾ।
ਹਾਂਜੀ ਹਾਂਜੀ ਅੱਛਾ। ਹਾਂਜੀ ਹਾਂਜੀ
ਇਹਦੇ 'ਚ ਲੋਕ ਬੈਠਦੇ ਨੇ, ਆਨੰਦ ਮਾਣਦੇ ਨੇ, ਇੱਕ ਤਰ੍ਹਾਂ ਦਾ ਬ੍ਰੇਕ ਡਾਂਸ ਦਾ ਪੂਰਾ ਆਨੰਦ ਆਉਂਦਾ।
ਨੇੜੇ ਤੋਂ ਦੇਖਣਾ ਚਾਹਾਂਗਾ, ਕਿਉਂਕਿ ਹੁਣ ਜਿਹੜੀ ਹੈ ਪਬਲਿਕ ਜਿਹੜੀ ਹੈ ਆਣੀ ਸ਼ੁਰੂ ਹੋ ਚੁੱਕੀ ਹੈ ਮੇਲੇ ਦੇ ਵਿੱਚ, ਤੇ ਬੜਾ ਵਧੀਆ ਜਿਹੜਾ ਹੈ ਉਹ ਲੱਗ ਰਿਹਾ ਮੇਲਾ।
ਸ਼ੋਰ ਸ਼ੋਰ ਸ਼ੋਰ। ਹਾਂਜੀ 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 ਹਾਂਜੀ
ਤੇ ਅੱਛਾ, ਇਹ ਵੀ ਬਹੁਤ ਵੱਡਾ ਹੈ ਜੀ।
ਹਾਂਜੀ।
ਇਹਦਾ ਡਰ ਨਹੀਂ ਲੱਗਦਾ ਲੋਕਾਂ ਲੋਕ ਜਿਹੜੇ ਬੱਚੇ ਵਗੈਰਾ ਬੈਠਾ
ਨਹੀਂ ਸਰ, ਨਹੀਂ ਨਹੀਂ, ਇਹਦੇ 'ਚ ਇੱਕ ਟਾਈਮ ਤੇ 32 ਤੋਂ 35 ਜਣੇ ਬੈਠ ਜਾਂਦੇ ਨੇ ਇਹਦੇ ਵਿੱਚ,
ਇਹਦੇ ਵਿੱਚ? ਅੱਛਾ ਅੱਛਾ ਤੇ
ਔਰ ਸੀਟਾਂ ਪੂਰੀ ਰਿਵੋਲਵਿੰਗ ਹੁੰਦੀਆਂ ਇੱਕ ਇੱਕ ਕਰਕੇ।
ਅੱਛਾ ਅੱਛਾ, ਇਹਦੀ ਟਿਕਟ ਵੀ ਨਾਰਮਲ ਉਹੀ ਹੈ।
ਇਹਦੀ ਨਾਰਮਲ ਟਿਕਟ ਹੈ ਜੀ।
ਅੱਛਾ, ਜਿਹੜਾ ਕੋਈ ਖਾਸ ਝੂਲਾ ਉਹ ਮੈਨੂੰ ਦੱਸੋ ਜਿਹੜਾ ਪਹਿਲੀ ਵਾਰ ਰਾਜਪੁਰੇ, ਇਹ ਪਹਿਲੀ ਵਾਰ ਆਇਆ ਝੂਲਾ ਜਿਹੜਾ
ਇਹ ਚੈਰੋਪਲੇਨ ਝੂਲਾ ਜੀ, ਇਹ ਹਾਂ, ਇਹ ਬੰਬੇ ਤੋਂ ਆਇਆ। ਇਹ ਚੈਰੋਪਲੇਨ ਝੂਲਾ ਹੈ, ਟੋਰਾਟੋਰਾ ਝੂਲਾ ਹੈ, ਦੋਨੋਂ ਝੂਲੇ ਰਾਜਪੁਰੇ ਸ਼ਹਿਰ 'ਚ ਪਹਿਲੀ ਵਾਰੀ ਲੱਗੇ ਨੇ।
ਇਹ ਵਾਲਾ ਜੀ? ਇਹ ਤੇ ਇਹ ਜਿਹੜਾ ਇਹ
ਹਾਂਜੀ, ਦੋਨੋਂ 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 ਤੁਸੀਂ ਪਹਿਲੇ ਨਹੀਂ ਦੇਖੇ ਹੋਣਗੇ।
ਝੂਲੇ ਨਾ, ਇਹ ਮੈਂ ਦੇਖੇ ਨਹੀਂ ਪਹਿਲਾਂ। ਇਹ ਜਿਹੜਾ ਝੂਲਾ ਇਹ ਤਾਂ ਕਾਫੀ ਖਤਰਨਾਕ ਜਿਹਾ ਲੱਗ ਰਿਹਾ ਮੈਨੂੰ ਦੇਖਣ ਵਿੱਚ।
ਨਹੀਂ, ਖਤਰਨਾਕ ਨਹੀਂ ਹੈ, ਇੰਜੋਏ ਕਰਨ ਲਈ ਲੋਕੀ ਇੰਜੋਏ ਕਰਦੇ ਨੇ।
ਇੰਜੋਏ ਕਰਦੇ ਆ ਬੱਚੇ। ਹਾਂਜੀ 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 ਤੇ ਮੈਨੂੰ ਬਹੁਤ ਮਜ਼ਾ ਆ ਰਿਹਾ ਦੇਖ ਕੇ। ਤੇ ਅੱਛਾ, ਇਹ ਵੀ ਜਿਹੜਾ ਹੈ
ਇਹ ਵੀ ਦੇਖੋ ਤੁਸੀਂ,
ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾਣਗੇ, ਬੜਾ ਯੂਨੀਕ ਜਿਹਾ ਮਤਲਬ ਅਲੱਗ ਤਰ੍ਹਾਂ ਦਾ ਝੂਲਾ ਹੈ। ਵਰਿੰਦਰ ਜੀ, ਅੱਗੇ ਹੋਰ ਕਿਹੜੇ ਕਿਹੜੇ ਉਰੇ ਜਿਹੜੇ ਦੇਖਣ ਨੂੰ ਆਪਾਂ ਨੂੰ ਮੇਲੇ ਦੇ ਵਿੱਚ ਖਾਸ ਆਪਾਂ ਲੋਕਾਂ ਨੂੰ ਦੱਸ ਸਕੀਏ ਵੀ ਇਹ ਚੀਜ਼ਾਂ ਹੈਗੀਆਂ?
ਸਪੈਸ਼ਲੀ ਸਰ ਫੂਡ ਸਟਾਲਸ ਨੇ ਲੋਕਾਂ ਦੇ ਲਈ, ਸਪੈਸ਼ਲੀ ਫੂਡ ਸਟਾਲਸ ਨੇ।
ਹਾਂਜੀ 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 ਹਾਂਜੀ
ਬੰਬੇ ਦੀ ਭੇਲ ਪੂੜੀ ਹੈ, ਜਲੰਧਰ ਤੋਂ ਮੋਮੋਸ ਵਾਲਾ ਆਇਆ ਵਾ, ਚੰਡੀਗੜ੍ਹ ਤੋਂ ਸਵੀਟਸ ਕੌਨਸ ਵਾਲੇ ਆਏ ਨੇ, ਕਿ ਬੱਚਿਆਂ ਦੇ ਨਾਲ ਆ ਕੇ ਤੁਸੀਂ ਪੀਜ਼ਾ, ਮੋਮੋਸ, ਨੂਡਲਸ ਵਗੈਰਾ ਸਾਰਾ ਕੁਝ ਇੱਥੇ ਗਰਾਊਂਡ ਦੇ ਵਿੱਚ ਹੀ ਖਾ ਪੀ ਸਕਦੇ ਹੋ।
ਹੂੰ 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 ਅੱਛਾ ਅੱਛਾ ਅੱਛਾ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ, ਜਦ ਅਸੀਂ ਪਹਿਲੀ ਵਾਰ ਜਦ ਆਏ ਸੀ ਉਰੇ ਤਾਂ ਤੁਸੀਂ ਦੱਸਿਆ ਸੀ ਕਿ ਮਹੀਨੇ ਵਾਸਤੇ ਸਰਕਾਰ ਇਹ ਲਾਈ, ਤੇ ਉਸ ਤੋਂ ਬਾਅਦ ਤੁਸੀਂ ਡਿਸਟਰਬ ਬੜੇ ਹੋ ਗਏ ਵਿੱਚ।
ਇੱਕ ਮਹੀਨੇ ਵਾਸਤੇ। ਹਾਂਜੀ ਹਾਂਜੀ ਸਰ, ਥੋੜ੍ਹਾ ਬਾਰਿਸ਼ਾਂ ਵਗੈਰਾ ਆਉਣ ਲੱਗ ਪਈਆਂ ਤੇ ਫਿਰ ਉਸ ਤੋਂ ਬਾਅਦ ਕਨਫਲਿਕਟ ਹੋ ਗਿਆ ਪਾਕਿਸਤਾਨ ਇੰਡੀਆ ਦਾ।
ਹਾਂਜੀ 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 ਅੱਛਾ, ਤੇ ਹੁਣ ਫਿਰ ਪ੍ਰਸ਼ਾਸਨ ਵੱਲੋਂ ਇੱਕ ਵਾਰ ਤਾਂ ਤੁਹਾਨੂੰ ਕਹਿ ਦਿੱਤਾ ਗਿਆ ਸੀਗਾ ਵੀ ਇਹਨੂੰ ਵਾਈਂਡ ਅਪ ਕਰੋ।
ਹੁਣ ਪਰ ਸਾਰਾ ਕੁਝ ਠੀਕ ਹੈ ਪਰਮਾਤਮਾ ਦੀ ਦਇਆ ਨਾਲ। ਹਾਂ ਸਰ, ਵਾਈਂਡ ਅਪ ਕਰਨ ਨੂੰ ਕਹਿ ਦਿੱਤਾ ਗਿਆ ਸੀ। ਫਿਰ ਐਸਡੀਐਮ ਸਾਹਿਬ ਦੇ ਸਾਥ ਦੇ ਨਾਲ, ਸਾਰੇ ਲੋਕਾਂ ਦੇ ਸਪੋਰਟ ਦੇ ਨਾਲ ਸਾਰਿਆਂ ਨੇ ਉਹਨਾਂ ਨੂੰ ਕਿਹਾ।
ਹਾਂਜੀ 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 ਹਾਂਜੀ
ਫਿਰ ਅਸੀਂ ਉਹਨੇ ਦਿਨ 4-5 ਦਿਨ ਵਿੱਚੋਂ ਬੰਦ ਰੱਖਿਆ, ਕਲੋਜ਼ ਰੱਖਿਆ।
ਹੂੰ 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 ਹੂੰ
ਤੇ ਫਿਰ ਉਸ ਤੋਂ ਬਾਅਦ ਓਪਨ ਕਰਵਾ ਦਿੱਤਾ ਗਿਆ, ਕੋਈ ਇੱਦਾਂ ਦੀ ਗੱਲ ਨਹੀਂ।
ਅੱਛਾ, ਹੁਣ
MLA Neena Mittal ਵੱਲੋਂ, ਮੈਡਮ ਵੱਲੋਂ ਓਪਨਿੰਗ ਕਰਵਾਈ ਗਈ ਤੇ ਸਾਰਾ ਕੁਝ ਲੋਕਾਂ ਦੇ ਵਿੱਚ ਉੱਦਾਂ ਹੀ।
ਹੂੰ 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 ਹੂੰ
ਇਹ ਜਿੱਦਾਂ ਤੁਸੀਂ ਹੁਣ ਦੇਖੋ ਕਰੋਕਰੀ ਦੇ ਸਟਾਲਸ ਨੇ, ਉੱਥੋਂ ਲੋਕੀ ਆ ਕੇ ਆਪਣਾ ਕਰੋਕਰੀ ਦਾ ਸਮਾਨ ਖਰੀਦ ਸਕਦੇ ਨੇ, ਕੱਪੜੇ ਦਾ ਸਮਾਨ ਖਰੀਦ ਸਕਦੇ ਨੇ, ਹੋਰ ਵੀ ਕਈ ਸੇਲ ਦੀਆਂ ਆਈਟਮਾਂ ਖਰੀਦ ਸਕਦੇ ਨੇ, ਖਿਡੌਣੇ ਖਰੀਦ ਸਕਦੇ ਨੇ ਘਰ ਦਾ।
ਠੀਕ ਹੈ। ਤੇ ਹਾਂਜੀ ਹਾਂਜੀ। ਅੱਛਾ, ਇਹ ਸਾਰਾ ਜਿਹੜਾ ਹੈਗਾ ਬੜੇ ਸਸਤੇ ਦਾਮਾਂ ਤੇ ਜਿਹੜਾ ਹੈ ਤੇ ਮਤਲਬ ਹੋਲਸੇਲ ਵਿੱਚ ਇਹ ਪ੍ਰੋਵਾਈਡ ਕਰ ਰਹੇ ਹੋ।
ਬਿਲਕੁਲ ਬਹੁਤ ਸਸਤੇ ਰੇਟਾਂ ਦੇ ਉੱਤੇ ਆਰਾਮ ਨਾਲ ਆ ਕੇ ਇਸ ਚੀਜ਼ ਨੂੰ ਇੰਜੋਏ ਕਰ ਸਕਦੇ ਨੇ ਹੋਲਸੇਲ ਦੇ ਵਿੱਚ, ਹੋਲਸੇਲ ਦੇ ਵਿੱਚ। ਕਈ ਬੱਚਿਆਂ ਦੇ ਝੂਲੇ ਨੇ, ਜਿੱਦਾਂ ਡਰੈਗਨ ਝੂਲਾ, ਰੋਲਰ ਰੋਸਟਰ ਹੈ, ਕਈ ਚੀਜ਼ਾਂ।
ਅੱਛਾ, ਇਹ ਬੰਬੇ ਦੀ। ਅੱਛਾ ਅੱਛਾ, ਹਜੇ ਮੇਰੇ ਖਿਆਲ ਕੁਝ ਚੀਜ਼ਾਂ ਮਤਲਬ ਹਜੇ ਤਿਆਰ ਹੋ ਵੀ ਰਹੀਆਂ।
ਹਾਂਜੀ ਸਰ, ਤਿਆਰ ਹੋ ਰਹੀ ਹੈ, ਦੁਬਈ ਸਿਟੀ ਤਿਆਰ ਹੋ ਰਹੀ ਹੈ ਕਿ ਅਸੀਂ ਲੋਕਾਂ ਲਈ ਇੱਕ ਪੂਰਾ ਇੱਕ ਮਨੋਰੰਜਨ ਦਾ ਕੇਂਦਰ ਲੈ ਕੇ ਆਏ ਹਾਂ ਕਿ ਜਿਸ ਦਾ ਉਹ ਆਨੰਦ ਮਾਣ ਸਕਣ।
ਅੱਛਾ ਅੱਛਾ। ਤੇ ਇੱਕ ਮੈਂ ਅਨਾਉਂਸਮੈਂਟ ਦੇ ਵਿੱਚ ਸੁਣਿਆ ਕਿ ਕੋਈ ਤੁਸੀਂ ਬੜਾ ਵਧੀਆ ਮੰਦਿਰ ਜਿਹੜਾ ਹੈ ਉਰੇ ਬਣਾਇਆ, ਜਿਵੇਂ ਵੈਸ਼ਨੋ ਦੇਵੀ ਟਾਈਪ ਮਾਤਾ, ਹਾਂ, ਚੜਾਈ ਚੜ੍ਹ ਕੇ ਜਾਣਾ ਪੈਂਦਾ ਹੈ।
ਹਾਂਜੀ ਸਰ, ਇਸ ਤੋਂ ਅੱਗੇ ਤੁਸੀਂ ਆਉਂਗੇ, ਮੰਦਿਰ ਵੀ ਇਹ ਬਣਾਇਆ ਵਾ। ਬਿਲਕੁਲ ਬਿਲਕੁਲ ਬਿਲਕੁਲ, ਪਹਾੜਾਂ ਦਾ ਦਿਖਾਇਆ ਜੀ ਕਿ ਹੁਣ ਜਿੱਦਾਂ ਅੱਗੇ ਛੁੱਟੀਆਂ ਆ ਰਹੀਆਂ, ਬੱਚਿਆਂ ਨੂੰ ਕਿਤੇ ਬਾਹਰ ਵੀ ਜਾਣ ਦੀ ਲੋੜ ਨਾ ਪਵੇ, ਉਹ ਇੱਥੇ ਆਪਣੇ ਰਾਜਪੁਰੇ ਸ਼ਹਿਰ ਦੇ ਵਿੱਚ ਹੀ ਉਸਦਾ ਆਨੰਦ ਮਾਣ ਸਕਣ।
ਹਾਂਜੀ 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 ਹਾਂਜੀ। ਅੱਛਾ ਅੱਛਾ, ਇਹ ਜਿਹੜਾ ਹੈਗਾ, ਇਹ ਤੁਸੀਂ ਕਹਿ ਰਹੇ ਹੋ ਡਰੈਗਨ ਵਾਲਾ।
ਹਾਂਜੀ ਸਰ, ਡਰੈਗਨ ਝੂਲਾ।
ਅੱਛਾ, ਇਹ ਕਿੰਨੀ ਰਾਈਡ ਦਿੰਦੇ ਆ ਜੀ ਇਸ ਤੇ?
ਇਸ ਤੇ ਸਰ 6 ਰਾਊਂਡਸ ਹੁੰਦੇ ਨੇ। ਇਹ ਰੋਲਰ ਰੋਸਟਰ ਹੈ, ਰੋਲਰ ਰੋਸਟਰ ਝੂਲਾ ਵਾ, ਉਹਦਾ ਸਾਊਂਡ ਬੰਦ ਕਰਵਾ ਕੇ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਤੇ ਕਰੋਕਰੀ ਵਗੈਰਾ ਤੇ
ਇਹ ਕਰੋਕਰੀ ਦਾ ਸਟਾਲਸ ਹੈ ਜੀ, ਜਿਹਦੇ 'ਚ ਲੋਕਾਂ ਦੇ ਵਿੱਚ ਆਪਣਾ ਕੱਪਸ ਵਗੈਰਾ।
ਇਹ ਇਹਨੂੰ ਕੀ ਕਿਹਾ ਜਾਂਦਾ ਸਰ?
ਇਹ ਕੈਟਰਪਿਲਰ ਝੂਲਾ ਹੈ ਜੀ, ਬੱਚਿਆਂ ਵਾਸਤੇ।
ਇਹ ਬੱਚਿਆਂ ਵਾਸਤੇ। ਬੱਚਿਆਂ ਵਾਸਤੇ ਹੋਰ ਕਿਹੜੀ ਕਿਹੜੀ ਅਟਰੈਕਸ਼ਨ ਲਾਈ ਹੋਈ ਹੈ ਜੀ ਉੱਥੇ?
ਅੱਗੇ ਬੱਚਿਆਂ ਵਾਸਤੇ ਉਧਰ ਦੂਸਰੀ ਸਾਈਡ ਤੇ ਤੁਸੀਂ ਦੇਖੋਗੇ ਟ੍ਰੇਨ, ਬਾਉਂਸੀ, ਕਈ ਤਰ੍ਹਾਂ ਦੇ ਝੂਲੇ ਨੇ ਜਿਸ ਦਾ ਆਨੰਦ ਮਾਣ ਸਕਦੇ ਨੇ ਬੱਚੇ ਆ ਕੇ।
ਹੂੰ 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 ਹੂੰ। ਅੱਛਾ ਅੱਛਾ ਅੱਛਾ, ਕਾਫੀ ਵੱਡੇ,
ਬੱਚੇ ਵੱਡਿਆਂ ਲਈ, ਸਾਰਿਆਂ ਲਈ ਇੱਕ ਆਨੰਦ ਦਾ ਕੇਂਦਰ ਬਣਾਇਆ ਗਿਆ ਕਿ ਜਿਸ ਵਿੱਚ ਆ ਕੇ ਵੱਡੇ ਬਜ਼ੁਰਗ, ਕਿਉਂ ਕਰਕੇ ਜਿੱਦਾਂ ਆਪਣਾ ਪੰਜਾਬ ਇੱਕ ਪੰਜ ਦਰਿਆਵਾਂ ਦੀ ਧਰਤੀ ਹੈ, ਮੇਲਿਆਂ ਦੀ ਧਰਤੀ ਹੈ।
ਕਾਫੀ ਕਾਫੀ ਵੱਡੇ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ।
ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਆਪਣੇ ਬੱਚਿਆਂ ਨੂੰ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਮੋਢਿਆਂ ਤੇ ਬਿਠਾ ਕੇ ਲੈ ਕੇ ਆਉਂਦੇ ਹੁੰਦੇ ਸੀ, ਜਿਸ ਵਿੱਚ ਆ ਕੇ ਬੱਚੇ ਆਰਾਮ ਨਾਲ ਆਨੰਦ ਮਾਣ ਸਕਦੇ ਸੀ।
ਹਾਂਜੀ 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 ਹਾਂਜੀ। ਉੱਥੇ ਚੱਲੀਏ, ਉਹ ਦੇਖੀਏ ਬੱਚੇ ਇੰਜੋਏ ਕਰ ਰਹੇ ਆ ਨਾ ਜੀ ਇੱਕ ਵਾਰੀ। ਇਹ ਬੱਚਿਆਂ ਦਾ ਸਾਰਾ ਸੈਕਸ਼ਨ ਹੈ ਨਾ, ਛੋਟੇ ਬੱਚਿਆਂ ਦਾ, ਇਹ ਦੇਖੀਏ।
ਬਿਲਕੁਲ ਬਿਲਕੁਲ ਬਿਲਕੁਲ, ਸਾਰਾ ਛੋਟੇ ਬੱਚਿਆਂ ਦਾ ਸੈਕਸ਼ਨ ਹੈ। ਇਹਦੇ 'ਚ ਬੱਚਿਆਂ ਦੇ ਆ ਕੇ ਆਨੰਦ ਮਾਣ ਸਕਦੇ ਨੇ, ਆਰਾਮ ਨਾਲ ਬੱਚੇ ਘੁੰਮ ਸਕਦੇ ਨੇ, ਸਾਰੇ ਬੱਚਿਆਂ ਦੇ ਝੂਲੇ ਨੇ, ਸਾਰਾ ਕੁਛ ਹੈ।
ਹਾਂਜੀ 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 ਹਾਂਜੀ। ਅੱਛਾ, ਮੈਂ ਇੱਕ ਚੀਜ਼ ਜਿਹੜੀ ਨੋਟ ਕੀਤੀ ਹੈ, ਬੱਚਿਆਂ ਨੂੰ ਗਰਮੀ ਤੋਂ ਕੋਈ ਲੈਣਾ ਦੇਣਾ ਨਹੀਂ ਹੈ ਜੀ।
ਨਹੀਂ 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 ਸਰ, ਤੁਸੀਂ ਦੇਖੋ ਇੰਜੋਏ ਕਰ ਰਹੇ ਨੇ ਬੱਚੇ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਬੱਚੇ ਮਤਲਬ ਪੂਰਾ ਪੂਰਾ ਜਿਹੜਾ ਹੈ ਇੰਜੋਏ ਕਰ ਰਹੇ ਆ।
ਬਿਲਕੁਲ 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 ਬਿਲਕੁਲ, ਇਹਦੇ ਵਿੱਚ ਉਸ ਚੀਜ਼ ਨੂੰ ਕੁਛ ਨਹੀਂ ਹੈ।
ਬੱਚਿਆਂ ਨੂੰ ਗਰਮੀ ਤੋਂ ਕੋਈ ਲੈਣਾ ਦੇਣਾ ਨਹੀਂ, ਕਿੰਨੀ ਗਰਮੀ ਹੈ ਕਿਆ ਨਹੀਂ ਹੈ। ਤੇ ਹਾਂਜੀ ਹਾਂਜੀ। ਅੱਛਾ, ਇਹ ਸਾਰਾ ਜਿਹੜਾ ਸੈਕਸ਼ਨ ਲਾਇਆ ਹੋਇਆ ਇਹ ਸਾਰਾ।
ਬਾਉਂਸੀ ਹੋ ਗਈ, ਅੱਗੇ ਕੈਟਰਪਿਲਰ ਦੂਸਰਾ ਹੋ ਗਿਆ, ਦੂਸਰੀ ਬਾਉਂਸੀ ਹੋ ਗਈ, ਕਿ ਇਸ ਵਿੱਚ ਬੱਚਿਆਂ ਦਾ ਪੂਰਾ ਆਨੰਦ ਲੈ ਸਕਦੇ ਨੇ।
ਹਾਂਜੀ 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 ਹਾਂਜੀ। ਤੇ ਅੱਛਾ, ਇਹ ਸਾਰਾ ਜਿਹੜਾ ਹੈਗਾ ਬੜਾ ਵਧੀਆ, ਬਹੁਤ ਵਧੀਆ ਜਿਹੜਾ। ਅੱਛਾ, ਇਹ ਵੀ ਬਹੁਤ ਵੱਡਾ ਜੀ ਇਸ ਵਾਰੀ,
ਹਾਂਜੀ,
ਬੱਚੇ ਇੰਜੋਏ ਕਰ ਰਹੇ ਆ ਦੇਖੋ।
ਕਹਿੰਦੇ ਗਰਮੀ ਜਿਹੜੀ ਹੁੰਦੀ ਹੈ ਨਾ, ਉਹ ਵੱਡਿਆਂ ਵਾਸਤੇ ਹੁੰਦੀ ਹੈ, ਬੱਚਿਆਂ ਵਾਸਤੇ ਨਹੀਂ ਹੁੰਦੀ। ਬੱਚੇ ਜਿੱਦ ਕਰਕੇ ਲੈ ਹੀ ਜਾਂਦੇ ਆ। ਹੈ ਜੀ, ਤੁਸੀਂ ਦੇਖੋ ਕਿੰਨਾ ਇੰਜੋਏ ਕਰ ਰਹੇ ਬੱਚੇ। ਤੇ ਇਸ ਤੋਂ ਬਾਅਦ ਆਪਾਂ ਸਰਕਸ ਵੱਲ ਜਾਣਾ ਚਾਹਾਂਗੇ।
ਜ਼ਰੂਰ ਜ਼ਰੂਰ ਜੀ, ਆਓ।
ਤੇ ਮੈਂ ਆਪਣੇ ਜਿਹੜੇ ਦੇਖ ਰਹੇ ਆ ਸਰੋਤੇ, ਆਪਾਂ ਹੁਣ ਲੈ ਕੇ ਚੱਲਦੇ ਜਿਹੜੀ ਇਸ ਮੇਲੇ ਦੀ ਇੱਕ ਬਹੁਤ ਖਾਸ ਅਟਰੈਕਸ਼ਨ ਹੈ ਜਿਹੜੀ ਭਾਜੀ ਲੈ ਕੇ ਆਏ ਆ ਸ਼ਹਿਰ ਰਾਜਪੁਰਾ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਤਾਂ ਆਮ ਹੋ ਚੁੱਕੀਆਂ ਰਾਜਪੁਰਾ ਸ਼ਹਿਰ ਵਾਸਤੇ, ਪਹਿਲਾਂ ਵੀ ਦੇਖ ਚੁੱਕੇ ਹਾਂ, ਲੇਕਿਨ ਜੋ ਬੱਚੇ ਅੱਜ ਦੀ ਡੇਟ ਦੇ ਵਿੱਚ ਦੇਖਣਾ ਚਾਹੁੰਦੇ ਆ, ਉਹ ਸਰਕਸ ਦੇਖਣਾ ਚਾਹੁੰਦੇ ਆ।
Phir Hera Pheri ਮੂਵੀ ਵਾਲੀ ਸਰਕਸ ਹੈ ਜੀ, ਜੋ ਅਸੀਂ ਲੋਕਾਂ ਵਾਸਤੇ ਲੈ ਕੇ ਆਏ ਹਾਂ ਇਸ ਵਿੱਚ।
ਹਾਂਜੀ ਹਾਂਜੀ, ਬਿਲਕੁਲ। ਅੱਛਾ, ਇਸ ਦੇ ਅੰਦਰ ਆਰਟਿਸਟ ਵੀ ਹੈ ਉਹ ਵਾਲੇ ਜਿਨ੍ਹਾਂ ਨੇ ਉਸ ਵਿੱਚ ਕੰਮ ਕੀਤਾ ਫਿਰ?
ਹਾਂਜੀ ਸਰ, ਆਰਟਿਸਟ ਵੀ ਨੇ। ਹਾਂਜੀ ਹਾਂਜੀ, ਆਰਟਿਸਟ ਵੀ ਨੇ ਸਰ Phir Hera Pheri movie circus ਦੇ।
ਹਾਂਜੀ, ਇਹ ਦੇਖੋ ਰਾਇਲ ਸਰਕਸ ਜਿਹੜੀ ਹੈ, Phir Hera Pheri ਜਿਹੜੀ ਮੂਵੀ ਸੀਗੀ, ਉਹ ਆਰਟਿਸਟ ਨਾਲ ਮਿਲਵਾਓਗੇ ਸਾਨੂੰ? ਅੰਦਰ ਰੈਡੀ ਹੈ?
ਨਹੀਂ ਸਰ, ਰੈਡੀ ਹੋਣਾ, ਸ਼ੋਅ ਟਾਈਮ ਤੇ ਰੈਡੀ ਹੋ ਜਾਣਗੇ, ਹਲੇ ਰੈਡੀ ਹੋ ਰਹੇ ਨੇ।
ਅੱਛਾ, ਇਹ ਮਹਾਦੇਵ ਦਾ ਮੰਦਿਰ ਬਣਿਆ ਹੋਇਆ ਜੀ ਸਾਹਮਣੇ।
ਇਹ ਮਹਾਦੇਵ ਦਾ ਮੰਦਿਰ ਬਣਾਇਆ ਹੋਇਆ ਸਰ।
ਇਹ ਜਿਹੜਾ ਮੰਦਿਰ ਹੈਗਾ, ਇਹ ਅਟਰੈਕਸ਼ਨ ਹੈ। ਇਹਦੀ ਕੋਈ ਟਿਕਟ ਹੈਗੀ ਜੀ?
ਹਾਂਜੀ, ਨਹੀਂ ਸਰ, ਫ੍ਰੀ ਹੈ ਲੋਕਾਂ ਲਈ। ਮੰਦਿਰ ਦੀ ਕਦੀ ਵੀ ਕੋਈ ਟਿਕਟ ਨਹੀਂ ਹੁੰਦੀ, ਨਾ ਲਗਾਉਣੀ ਚਾਹੀਦੀ ਹੈ। ਮੰਦਿਰ ਮਸਜਿਦ ਹਮੇਸ਼ਾ ਲੋਕਾਂ ਲਈ ਫ੍ਰੀ ਹੁੰਦਾ।
ਨਹੀਂ, ਬਿਲਕੁਲ ਬਿਲਕੁਲ, ਬਹੁਤ ਵਧੀਆ, ਮਤਲਬ ਇੱਕ ਸਰੂਪ ਬਣਾਇਆ ਹੈ।
ਇੱਕ ਥੀਮ ਬਣਾਉਂਦੇ ਹਾਂ ਅਸੀਂ ਲੋਕਾਂ ਲਈ ਕਿ ਹਰ ਵੇਲੇ ਕੁਛ ਨਾ ਕੁਛ ਉਹਨਾਂ ਨੂੰ ਨਵਾਂ ਦੇਖਣ ਨੂੰ ਮਿਲੇ।
ਹਾਂਜੀ ਹਾਂਜੀ, ਅਸੀਂ ਇੱਕ ਵਾਰੀ ਅੰਦਰੋਂ ਦਿਖਾਣਾ ਚਾਹਾਂਗੇ ਆਪਣੇ ਨਾ ਸਰੋਤਿਆਂ ਨੂੰ।
Sure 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 sure, ਅੰਦਰੋਂ ਦਿਖਾ ਸਕਦੇ ਹੋ ਤੁਸੀਂ ਆਰਾਮ ਨਾਲ।
ਤੇ ਹਾਂਜੀ ਹਾਂਜੀ, ਤੇ ਕਹਿੰਦੇ ਜੁਰਾਸਿਕ ਪਾਰਕ ਤੇ ਹੋਰ ਬੜਾ ਕੀ ਕੀ ਅਟਰੈਕਸ਼ਨਸ ਦੇਖਣ ਨੂੰ ਮਿਲਣਗੀਆਂ ਜੀ ਅੰਦਰ?
ਸਰ, ਇਹ 'ਚ ਤੁਹਾਨੂੰ ਹੁਣ ਜਿੱਦਾਂ ਲੋਕਾਂ ਨੂੰ ਨਾ ਸਰਕਸ ਦੇ ਵਿੱਚ ਜਾਨਵਰਸ ਵਗੈਰਾ ਖਤਮ ਕਰਤੇ ਹੋਏ ਨੇ, ਪਰ ਅਸੀਂ ਲੋਕਾਂ ਦੇ ਲਈ ਇਹਦੇ ਵਿੱਚ ਇਲੈਕਟ੍ਰੋਨਿਕਸ ਜਾਨਵਰਸ ਲੈ ਕੇ ਆਏ ਹਾਂ।
ਹਾਂਜੀ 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 ਹਾਂਜੀ
ਜਿੱਦਾਂ ਡਾਇਨਾਸੌਰਸ ਵਗੈਰਾ ਅਲੋਪ ਹੋ ਚੁੱਕੇ ਨੇ,
ਹਾਂਜੀ ਹਾਂਜੀ
ਡਾਇਨਾਸੌਰਸ ਵਗੈਰਾ ਅਲੋਪ ਹੋ ਚੁੱਕੇ ਨੇ, ਪਰ ਅਸੀਂ ਲੋਕਾਂ ਲਈ ਇਲੈਕਟ੍ਰੋਨਿਕ ਡਾਇਨਾਸੌਰ ਲੈ ਕੇ ਆਏ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਡਾਇਨਾਸੌਰ ਕੀ ਹੁੰਦਾ ਸੀ, ਕਿੱਦਾਂ ਦਾ ਹੁੰਦਾ ਸੀ, ਕਿੱਦਾਂ ਦੇਖਣ ਨੂੰ ਮਿਲਦਾ ਸੀ, ਕਿ ਜੋ ਬੱਚੇ ਕਿਤਾਬਾਂ 'ਚ ਪੜ੍ਹਦੇ ਨੇ ਉਹ ਸਾਇੰਸ ਦੇ ਇੱਥੇ ਇਲੈਕਟ੍ਰੋਨਿਕ ਉਹ ਦੇਖਣ ਨੂੰ ਮਿਲਣ।
ਹਾਂਜੀ ਹਾਂਜੀ,
ਉਹ ਚੀਜ਼ਾਂ ਜਾ ਕੇ ਚਾਈਨਾ ਜਾਂ USA ਜਾ ਕੇ ਦੇਖਣੀਆਂ ਪੈਂਦੀਆਂ, ਪਰ ਉਹ ਉਹਨਾਂ ਨੂੰ ਰਾਜਪੁਰਾ ਸ਼ਹਿਰ ਦੇ ਵਿੱਚ ਇੱਥੇ ਸਰਕਸ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਆਰਾਮ ਨਾਲ ਆ ਕੇ।
ਹੂੰ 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 ਹੂੰ, ਠੀਕ ਹੈ। ਸਰ, ਇਹਦੀ ਕੀ ਟਿਕਟ ਵਗੈਰਾ ਹੈਗੀ ਜੀ?
ਕਿ ਉਹਨਾਂ ਨੂੰ ਨਾਰਮਲ ਟਿਕਟ 100 200, 100 150 200 ਰੁਪਏ ਜਿਹ 'ਚ ਹਰ ਇੱਕ ਬੰਦਾ ਆ ਕੇ ਆਨੰਦ ਮਾਣ ਸਕਦਾ ਕਿ ਇਸ ਵਿੱਚ ਕੁਛ ਨਹੀਂ।
ਆਪਾਂ ਦਿਖਾ ਸਕਦੇ ਹਾਂ ਅੰਦਰੋਂ ਇੱਕ ਵਾਰੀ, ਇੱਕ ਵਾਰੀ?
ਹਾਂਜੀ ਹਾਂਜੀ, ਆ ਜਾਓ, ਮੋਸਟ welcome. ਇਹ 'ਚ ਗੁਰਿੱਲਾ, ਤੁਹਾਨੂੰ ਟਿੰਗੂ ਜੋਕਰ, Phir Hera Pheri ਮੂਵੀ ਵਾਲਾ ਬਿਗ ਜੋਕਰ।
ਸੋ ਇਹ ਸ਼ੋਅ ਕਿੰਨੇ ਵਜੇ ਸਟਾਰਟ ਹੋਏਗਾ ਜੀ ਹੁਣ?
ਇਹ ਸ਼ੋਅ ਵੀਰੇ ਸਟਾਰਟ ਹੋ ਜਾਂਦਾ ਹੈਗਾ 1 ਵਜੇ, 4 ਵਜੇ ਤੇ 7 ਵਜੇ, ਤਿੰਨ ਸ਼ੋਅ ਹੁੰਦੇ ਆ।
ਇਹ 7 ਵਜੇ ਸਟਾਰਟ ਹੋਏਗਾ।
ਉਹਨਾਂ ਨੂੰ ਮਨਾ ਕਰਦੇ।
ਬਸ ਮੈਨੂੰ ਲੱਗਦਾ ਹੁਣ ਥੋੜੀ ਦੇਰ ਹੀ ਸਟਾਰਟ ਹੋਣ ਵਾਲਾ ਹੈ।
ਹਾਂ, 7 ਵਜੇ, 7, 7:30, 7 ਵਜੇ ਟਿਕਟ ਸਟਾਰਟ ਹੁੰਦੀ ਹੈ ਸਰ, 7:30 ਵਜੇ ਸ਼ੋਅ ਸਟਾਰਟ ਕਰੀਦਾ।
ਅੱਛਾ, ਸੋ ਮੈਂ ਤੁਹਾਨੂੰ ਨਾ ਨਾਲ ਨਾਲ ਉਹ ਸ਼ਾਰਟ ਦਿਖਾਵਾਂਗਾ ਜਦ ਅਸੀਂ
ਇਹਦੇ 'ਚ ਨਾਲੇ ਤੁਸੀਂ ਦੇਖੋ ਪ੍ਰੋਪਰ ਏਅਰ ਫਿਊਰਡ ਹੈ, ਪੂਰੇ ਇਹ ਪੱਖੇ ਲੱਗੇ ਹੋਏ ਨੇ, ਕੂਲਰ ਲੱਗੇ ਹੋਏ ਨੇ, ਕਿ ਜਿਹਦੇ ਨਾਲ ਕਿਸੇ ਨੂੰ ਵੀ ਕੋਈ ਗਰਮੀ ਦੇ ਵਿੱਚ ਵੀ ਕੋਈ ਦੀ ਉਹ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਨਹੀਂ ਮੇਰੇ ਕੋਲ ਨਾ ਉਸ ਦਿਨ ਜਦ ਲਵਿਸ਼ ਮਿੱਤਲ ਜੀ ਜਦ ਉਰੇ ਮੂਰਤ ਕਰਨ ਆਏ ਆ, ਇਹਦੇ ਸ਼ਾਰਟ ਪਏ ਆ ਮੇਰੇ ਕੋਲ, ਤੇ ਮੈਂ ਉਹ ਸ਼ਾਰਟ ਤੁਹਾਨੂੰ ਦਿਖਾਵਾਂਗਾ। ਜਿਸ ਜਗ੍ਹਾ ਤੇ ਮੈਂ ਇਸ ਟਾਈਮ ਮੌਜੂਦ ਹਾਂ, ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਮੈਂ ਮੌਜੂਦ ਹਾਂ ਜਿੱਥੇ ਇਹ ਰਿੰਗ ਬਣਾਇਆ ਹੋਇਆ, ਜਿੱਥੇ ਕਿ ਸਾਰਾ ਜਿਹੜਾ ਹੈਗਾ ਲੋਕ ਬੈਠ ਕੇ ਦੇਖ ਸਕਦੇ। ਕਿੰਨਾ ਕਿੰਨਾ ਵਿਸ਼ਾਲ ਦੇਖੋ। ਆਓ ਸਰ, ਇੱਕ ਮਿੰਟ ਉਰੇ ਆਓ, ਤੇ ਇਧਰੋਂ ਮੈਂ ਤੁਹਾਨੂੰ ਉਹ ਦਿਖਾਵਾਂਗਾ, ਤੁਸੀਂ ਦੇਖ ਪਾ ਰਹੇ ਹੋ। ਨਾਲ ਨਾਲ ਮੈਂ ਤੁਹਾਨੂੰ ਆਪਣੀ ਸਾਈਡ ਸਕਰੀਨ ਤੇ ਦਿਖਾ ਰਿਹਾ ਕਿ ਕਿਸ ਤਰ੍ਹਾਂ ਮਿਹਨਤ ਕਰਦੇ ਆ ਇਸ ਸਰਕਸ ਦੇ ਵਿੱਚ।
ਲੋਕਾਂ ਦਾ ਮਨੋਰੰਜਨ ਕਰਨ ਵਾਸਤੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜੇ ਕਲਾਕਾਰ ਉਹ ਖੇਡਦੇ ਹੈ ਤੇ ਆਪਣੇ ਕਰਤੱਵ ਦਿਖਾਉਂਦੇ ਹੈ। ਸੋ ਤੁਸੀਂ ਦੇਖ ਪਾ ਰਹੇ ਹੋ, ਉਹ ਵੀ ਤੁਸੀਂ ਦੇਖ ਸਕਦੇ ਹੋ ਉੱਥੇ।
ਉਹ ਗਲੋਬ ਹੈ ਸਰ, ਉਹ 'ਚ ਮੋਟਰਸਾਈਕਲ ਚੱਲਦਾ ਹੈ। ਵੈਸੇ USA ਦੀ ਆਈਟਮ ਹੈ, ਜਿੱਥੇ ਲੋਕ ਵਗੈਰਾ ਇਸ ਚੀਜ਼ ਨੂੰ ਦੇਖਦੇ ਨੇ।
ਅੱਛਾ ਅੱਛਾ, ਉਹਦੇ ਅੰਦਰ ਮੋਟਰਸਾਈਕਲ ਖੜਿਆ ਸਰ?
ਯੈਸ, ਉਹਦੇ ਅੰਦਰ ਮੋਟਰਸਾਈਕਲ ਚੜ੍ਹਿਆ ਸਰ। ਇਹ ਮੌਤ ਦਾ ਗਲੋਬ ਹੁੰਦਾ ਵਾ, ਇਹਦੇ ਵਿੱਚ ਰਾਈਡਰ ਆਪਣਾ ਮੋਟਰਸਾਈਕਲ ਚਲਾਉਂਦਾ ਵਾ, ਲੋਕ ਇਹਨਾਂ ਮਾਣਦੇ ਨੇ।
ਹਾਂਜੀ ਹਾਂਜੀ, ਬਸ ਹਾਂਜੀ ਹਾਂ, ਬਸ ਮੈਨੂੰ ਲੱਗਦਾ ਕਿ 10-15 ਮਿੰਟ 'ਚ ਫੁੱਲ ਹੋ ਜਾਏਗਾ ਉਰੇ ਤੇ ਪੂਰੀ ਰੌਣਕ ਜਿਹੜੀ ਹੈ ਉਰੇ ਦੇਖਣ ਨੂੰ ਮਿਲੇਗੀ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ, ਇਹੀ ਚੀਜ਼।
ਸਰ, ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ? ਆਪਾਂ ਸਾਰਾ ਮੇਲਾ ਦਿਖਾ ਚੁੱਕੇ ਹਾਂ ਸਰ।
ਹਾਂਜੀ ਸਰ, ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਹੌਲੀ ਹੌਲੀ ਜਿੱਦਾਂ ਸਰਕਸਾਂ ਖਤਮ ਹੋਈਆਂ ਜਾ ਰਹੀਆਂ ਤੇ ਅਸੀਂ ਇਹ ਸਰਕਸਾਂ ਨੂੰ ਖਤਮ ਨਾ ਹੋਣ ਦਈਏ ਤੇ ਇਹਨਾਂ ਨੂੰ ਅਲੋਪ ਹੋਣ ਤੋਂ ਬਚਾਈਏ।
ਹਾਂਜੀ ਹਾਂਜੀ,
ਹੁਣ ਜਿੱਦਾਂ Phir Hera Pheri ਮੂਵੀ ਵਾਲੀ ਸਰਕਸ ਹੈ, ਇੱਦਾਂ ਦੀਆਂ ਬਹੁਤ ਵੱਡੀਆਂ ਸਰਕਸਾਂ ਨੇ ਜੋ ਬਹੁਤ ਘੱਟ ਰਹਿ ਗਈਆਂ।
ਹੂੰ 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 ਹੂੰ
ਅੱਗੇ ਜਿਨ੍ਹਾਂ ਦੀ ਗਿਣਤੀ ਹਜ਼ਾਰਾਂ 'ਚ ਸੀ, ਉਹ ਗਿਣਤੀ ਹੁਣ ਸੌਆਂ 'ਚ ਆ ਗਈ ਹੈ। ਤੇ ਅਸੀਂ ਲੋਕਾਂ ਨੂੰ ਇਹ ਰਿਕੁਐਸਟ ਕਰਨਾ ਚਾਹਾਂਗੇ ਕਿ ਅਸੀਂ ਆਪਣੇ ਪੰਜਾਬ, ਜਿਹੜਾ ਇੱਕ ਮੇਲਿਆਂ ਦੀ ਧਰਤੀ ਹੈ, ਉਸ ਨੂੰ ਪੁਰਾਣੇ ਆਪਣੇ ਇਸ ਚੀਜ਼ ਨੂੰ ਸੰਭਾਲ ਕੇ ਰੱਖੀਏ ਤੇ ਲੋਕੀ ਵੱਧ ਚੜ੍ਹ ਕੇ ਇਸ ਦਾ ਆ ਕੇ ਆਨੰਦ ਮਾਣਨ ਤੇ ਆਰਟਿਸਟ ਵੀ ਇਸ ਨੂੰ ਆ ਕੇ ਆਪਣਾ ਪੂਰਾ ਅਟੈਂਡ ਕਰਨ।
ਹੂੰ ਹੂੰ ਹੂੰ
ਲੋਕਾਂ ਦਾ ਜੋ ਆਰਟਿਸਟ ਆਪਾਂ ਮੂਵੀਆਂ 'ਚ ਦੇਖਦੇ ਹਾਂ, ਮੰਗੋਲੀਅਨ ਆਰਟਿਸਟ, ਚਾਈਨੀਜ਼ ਆਰਟਿਸਟ, ਉਹ ਸਾਰੇ ਆਰਟਿਸਟ ਤੁਸੀਂ ਇੱਥੇ ਆਪਣੇ ਰਾਜਪੁਰਾ ਸ਼ਹਿਰ ਦੇ ਵਿੱਚ ਆ ਕੇ ਦੇਖ ਸਕਦੇ ਹੋ।
ਹੂੰ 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 ਹੂੰ,
ਬੱਚਿਆਂ ਨੂੰ ਫੋਨਾਂ ਤੋਂ ਹਟਾ ਸਕਦੇ ਹੋ। ਇੱਕ ਤਰ੍ਹਾਂ ਫਿਜ਼ੀਕਲ ਐਕਟੀਵਿਟੀਜ਼ ਉੱਪਰ, ਜਦੋਂ ਪਿੱਛੇ ਹੁਣ ਛੋਟੇ ਝੂਲੇ ਦੇਖਿਆ, ਬੱਚੇ ਉੱਪਰ ਚੱਲ ਰਹੇ ਨੇ, ਬੱਚਿਆਂ ਦੀ ਪੂਰੀ ਫਿਜ਼ੀਕਲ ਐਕਟੀਵਿਟੀਜ਼ ਹੁੰਦੀਆਂ, ਜਿਹਦੇ ਵਿੱਚ ਕਿ ਬੱਚੇ ਆ ਕੇ ਆਨੰਦ ਮਾਣ ਸਕਦੇ ਨੇ, ਆਪਣੀ ਪੂਰੀ ਫਿਜ਼ੀਕਲ ਐਕਟੀਵਿਟੀਜ਼ ਕਰ ਸਕਦੇ ਨੇ।
ਬਿਲਕੁਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸਰਕਸ 'ਚ ਆ ਕੇ ਡਾਇਨਾਸੌਰ ਵਗੈਰਾ ਦੇਖ ਕੇ ਆਪਣੇ ਸਾਇੰਸ ਬਾਰੇ ਪਤਾ ਕਰ ਸਕਦੇ ਨੇ ਕਿ ਅਸੀਂ ਇੱਕ ਸਭ ਚੀਜ਼ਾਂ ਲਈ ਛੋਟੇ ਵੱਡਿਆਂ ਸਾਰਿਆਂ ਲਈ ਇੰਨੀਆਂ ਚੀਜ਼ਾਂ ਲੈ ਕੇ ਆਏ ਹਾਂ। ਵੱਡੇ ਬਜ਼ੁਰਗ ਆ ਕੇ ਆਪਣਾ ਮੰਦਰ ਦਾ ਆਨੰਦ ਮਾਣ ਸਕਦੇ ਨੇ, ਉਹ 'ਚ ਪਹਾੜੀਆਂ ਬਣੀਆਂ ਦੇਖ ਸਕਦੇ ਨੇ। ਕਿ ਅਸੀਂ ਲੋਕਾਂ ਨੂੰ ਇਹ ਚੀਜ਼ ਕੋਈ ਵੀ ਇਹ ਨਹੀਂ ਫੀਲ ਕਰੇ ਕਿ ਜੇ ਅਸੀਂ ਬੱਚੇ ਹਾਂ ਤਾਂ ਸਾਡੇ ਲਈ ਕੁਛ ਨਹੀਂ ਹੈਗਾ, ਜੇ ਅਸੀਂ ਵੱਡੇ ਹਾਂ ਤਾਂ ਸਾਡੇ ਲਈ ਕੁਛ ਨਹੀਂ ਹੈਗਾ। ਲੇਡੀਜ਼ ਹੈ, ਆਪਣੇ ਘਰ ਦਾ ਸਮਾਨ ਆ ਕੇ ਖਰੀਦ ਸਕਦੀਆਂ। ਜੋ ਆਈਟਮਾਂ ਬਾਹਰੋਂ ਉਹਨਾਂ ਨੂੰ ਬਹੁਤ ਮਹਿੰਗੇ ਰੇਟਾਂ 'ਤੇ ਮਿਲਦੀਆਂ, ਇੱਥੇ ਉਹੀ ਬ੍ਰੈਂਡ ਦੀਆਂ ਆਈਟਮਾਂ ਉਹਨਾਂ ਨੂੰ ਸਸਤੇ ਰੇਟਾਂ ਦੇ ਉੱਤੇ ਪ੍ਰੋਵਾਈਡ ਹੁੰਦੀਆਂ। ਕਿ ਇੱਥੇ ਲਾਈਟਿੰਗ ਦਾ ਤੁਹਾਨੂੰ ਆਕਰਸ਼ਣ ਦਾ ਇੱਕ ਕੇਂਦਰ ਮਿਲਣ ਨੂੰ ਦੇਖਣ ਨੂੰ ਮਿਲੂਗਾ।
ਹੂੰ ਹੂੰ ਹੂੰ
ਰਾਜਸਥਾਨ ਦੇ ਫੂਡ ਸਟਾਲਸ ਤੁਹਾਨੂੰ ਇੱਥੇ ਮਿਲੂਗੀ, ਬੰਬੇ ਦੀ ਭੇਲਪੂਰੀ ਤੁਹਾਨੂੰ ਇੱਥੇ ਮਿਲੂਗੀ, ਪੀਜ਼ਾ ਵਗੈਰਾ ਸਾਰੇ ਸਟਾਲਸ ਤੁਹਾਨੂੰ ਇੱਕ ਨੰਬਰ ਦੇ ਸਟਾਲਸ ਇੱਥੇ ਸਾਰੇ ਕਵਰਿੰਗ ਕਰਕੇ ਲਗਾਏ ਗਏ ਨੇ ਕਿ ਜਿਸ ਦਾ ਆ ਕੇ ਤੁਸੀਂ ਇੱਥੇ ਆਨੰਦ ਮਾਣ ਸਕਦੇ ਹੋ।
ਹੂੰ ਹੂੰ ਹੂੰ। ਸੋ ਸਰ, ਇੱਕ ਵਾਰ ਫੇਰ ਦੱਸ ਦਿਓ ਕਿ ਇਸ ਮੇਲੇ ਦਾ ਤਾਂ ਚਲੋ ਇਹ ਖੁੱਲ ਜਾਂਦਾ ਹੈ, ਇਹਦਾ ਕੋਈ ਟਾਈਮਿੰਗ ਜਿਹੜਾ ਹੈਗਾ ਉਹ ਤਾਂ ਚੱਲ ਹੀ ਰਿਹਾ, ਲੇਕਿਨ ਸਰਕਸ ਦਾ ਇੱਕ ਵਾਰ ਟਾਈਮਿੰਗ ਦੱਸ ਦਿਓ ਤੁਸੀਂ।
ਸਰ, ਸਰਕਸ ਦਾ ਛੁੱਟੀ ਵਾਲੇ ਦਿਨ ਵੈਸੇ ਤਿੰਨ ਸ਼ੋਅ ਹੁੰਦੇ ਨੇ, 1 ਵਜੇ, 4 ਵਜੇ, 7:30 ਵਜੇ। ਵੈਸੇ ਨਾਰਮਲ ਡੇਜ਼ ਦੇ ਵਿੱਚ ਇਹਦੇ ਦੋ ਸ਼ੋਜ਼ ਹੁੰਦੇ ਨੇ, 4 ਵਜੇ ਤੇ 7:30 ਵਜੇ। ਜਿਹੜੇ ਮੇਲੇ ਦੀ ਟਾਈਮਿੰਗ ਹੈ, ਉਹ ਸ਼ਾਮ ਨੂੰ 4 ਵਜੇ ਤੋਂ ਲੈ ਕੇ ਜਦੋਂ ਸਰਕਸ ਸਟਾਰਟ ਹੁੰਦੀ, ਉਸ ਤੋਂ ਬਾਅਦ ਬਾਹਰ ਮੇਲਾ ਵੀ ਸਟਾਰਟ ਹੋ ਜਾਂਦਾ ਨਾਲ ਹੀ ਸ਼ਾਮ ਨੂੰ 4 ਵਜੇ, ਔਰ ਰਾਤ ਨੂੰ 11 ਵਜੇ ਤੱਕ ਇਹ ਮੇਲਾ ਚੱਲਦਾ ਹੈਗਾ ਵਾ, ਜਿਸ ਵਿੱਚ ਆ ਕੇ ਤੁਸੀਂ ਆਪਣੇ ਬੱਚਿਆਂ ਦੇ ਨਾਲ ਆਰਾਮ ਨਾਲ ਆ ਕੇ ਆਨੰਦ ਮਾਣ ਸਕਦੇ ਹੋ।
ਹੂੰ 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 ਹੂੰ,
ਸਰਕਸ ਦੇ ਵਿੱਚ ਸਾਰੀ ਫੁੱਲ ਏਅਰ ਫਿਲਡ ਸੀਟਸ ਹੈ ਔਰ ਸਾਰੀ ਸੀਟਸ ਕੁਰਸੀਆਂ ਦੇ ਉੱਤੇ ਹੈ, ਕੋਈ ਫੱਟਿਆਂ ਵਗੈਰਾ ਦੇ ਉੱਤੇ ਨਹੀਂ ਹੈ।
ਮਤਲਬ ਗਰਮੀ ਨਹੀਂ ਲੱਗੇਗੀ ਫਿਰ।
ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤੁਸੀਂ ਆਰਾਮ ਨਾਲ ਆਪਣੀ ਫੈਮਿਲੀ ਨਾਲ ਆ ਕੇ ਇੱਥੇ ਆਨੰਦ ਮਾਣ ਸਕਦੇ ਹੋ ਕਿ ਜਿਸ ਵਿੱਚ ਕਿ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਪਾਕਟ ਫਰੈਂਡਲੀ ਹੈ ਮੇਲਾ, ਕਿ ਤੁਹਾਨੂੰ ਇਹ ਨਹੀਂ ਲੱਗੂਗਾ ਕਿ ਯਾਰ ਜੇ ਮੈਂ ਮੇਲਾ ਘੁੰਮਣ ਜਾਵਾਂ ਤੇ ਮੇਰਾ ਪੂਰਾ ਬਜਟ ਹਿਲ ਜਾਵੇ। ਤੁਸੀਂ ਜਿੱਦਾਂ ਦੇਖਦੇ ਹੋ, ਇੱਥੇ ਆਪਣੇ ਨੇੜੇ ਵੀ ਵਾਟਰ ਪਾਰਕਸ ਨੇ, ਵੰਡਰ ਪਾਰਕ ਹੈ, 100 ਵੱਡੇ ਵੱਡੇ ਪਾਰਕਸ ਨੇ, ਉਹਨਾਂ ਦੀ ਟਿਕਟਸ 1300-1300, 1400-1400 ਰੁਪਏ ਨੇ ਇੱਕ ਬੰਦੇ ਦੀ ਟਿਕਟਸ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਰ ਇਹਦੇ 'ਚ ਆ ਕੇ ਤੁਸੀਂ ਇੰਨੇ ਪੈਸਿਆਂ ਦੇ ਵਿੱਚ ਹੀ ਸਰਕਸ ਵੀ ਦੇਖ ਸਕਦੇ ਹੋ, Phir Hera Pheri ਮੂਵੀ ਵਾਲੀ ਫੈਮਿਲੀ ਦੇ ਨਾਲ ਝੂਲੇ ਵੀ ਲੈ ਸਕਦੇ ਹੋ ਤੇ ਸਾਰੇ ਮੇਲੇ ਦਾ ਵੀ ਆਨੰਦ ਲੈ ਸਕਦੇ ਹੋ।
ਸਰ, ਗੱਲ ਪਤਾ ਕਿਆ ਹੈ, ਆਪਾਂ ਬਹੁਤ ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਲੱਗੇ ਹੋਏ, ਅੱਖਾਂ ਖਰਾਬ ਹੋ ਰਹੀਆਂ, ਐਕਟੀਵਿਟੀ ਕੁਝ ਹੈ ਨਹੀਂ। ਤੇ ਆਪਾਂ ਇਹ ਚਾਹੁੰਦੇ ਹਾਂ ਕਿ ਲੋਕ ਇੰਨਾ ਪੈਸਾ ਖਰਚ ਕਰਦੇ ਆ, ਇੱਕ ਉਰੇ ਕਲਾਕਾਰ ਹੈ ਜਿਹੜੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਤੁਹਾਨੂੰ ਆਪਣੀ ਕਲਾਕਾਰੀ ਦਿਖਾ ਰਹੇ ਹੈ। ਵੀ ਮੈਂ ਤਾਂ ਇਹੀ ਕਹਾਂਗਾ ਸਾਰਿਆਂ ਨੂੰ ਕਿ ਤੁਸੀਂ ਇੱਕ ਵਾਰੀ ਇਸ ਮੇਲੇ ਦੇ ਵਿੱਚ ਆਓ ਤੇ ਤੁਸੀਂ ਦੇਖੋ ਉਹ ਕਲਾਕਾਰ ਜਿਹੜੇ ਹੈ, ਆਹ ਦੇਖੋ ਆ ਗਏ ਕਲਾਕਾਰ।
ਇੱਧਰ ਹੀ ਆਊਗਾ, ਇੱਧਰ ਹੀ ਆਊ।
ਆਪਾਂ ਪਹਿਲਾਂ ਤੇ ਉਸ ਤੋਂ ਬਾਅਦ ਜਦ ਇਹ ਕਲਾਕਾਰ ਆਪਣੀ ਕਲਾਕਾਰੀ ਦਿਖਾਉਂਦੇ ਹੈ ਤਾਂ ਬੱਚੇ ਬਹੁਤ ਖੁਸ਼ ਹੁੰਦੇ ਇਹਨਾਂ ਨੂੰ ਦੇਖ ਕੇ ਲਾਈਵ, ਕਿਉਂਕਿ ਕਾਮੇਡੀ ਜਿਹੜੀ ਹੈ ਉਹ ਮੋਬਾਈਲਾਂ ਤੇ ਤਾਂ ਦਿਖਾਈ ਜਾ ਰਹੀ ਹੈ, ਲੇਕਿਨ ਇਹ ਕਲਾਕਾਰਾਂ ਦੀ ਜਿਹੜੀ ਕਾਮੇਡੀ ਹੈ ਲਾਈਵ ਤੁਸੀਂ ਜਦ ਦੇਖੋਗੇ, ਬੱਚੇ ਜਿਹੜੇ ਹੈ ਇਹ ਮਤਲਬ ਇਹਨਾਂ ਨੂੰ ਲਾਈਵ ਦੇਖਣਗੇ ਜਿਨ੍ਹਾਂ ਨੇ ਅੱਜਕੱਲ੍ਹ ਸਰਕਸ ਦੇਖੀ ਨਹੀਂ ਹੈ। ਤੇ ਰਾਇਲ ਸਰਕਸ ਵਾਲੀ ਸਰਕਸ ਹੈ, ਕਲਾਕਾਰ ਇਹ ਇਹਨਾਂ ਨੇ ਕੰਮ ਕੀਤਾ ਮੇਰੇ ਖਿਆਲ ਹੈ ਨਾ ਉਸੀ ਚ है।
ਹਾਂਜੀ ਹਾਂਜੀ ਹਾਂਜੀ।
ये कहाँ से निकल आए हो आप? उधर से कहाँ से आ गए? इधर से पर्दे से आ गए।
पर्दे से।
अच्छा, और सब ठीक है?
और सब बढ़िया है।
अभी शो शुरू होगा ना यहाँ पे?
हाँ, अभी शो शुरू होगा।
अच्छा, कहाँ से आए हैं आप?
यूपी से, कानपुर।
अभी कहाँ से निकल के आए हैं?
अभी तो अंदर से आया।
आपको किसने बता दिया हम आए हुए हैं अभी?
मेरे को मैनेजर साहब ने बोला।
है, मैनेजर साहब ने बोला। अच्छा।
ਉਹਨੂੰ ਟੈਨਸ਼ਨ ਪੈ ਗਈ ਨਾ, ਅੰਦਰ ਬਾਹਰ ਕੁਛ ਉੱਧਰ ਕੁਛ ਹੋ ਰਿਹਾ, ਮੈਨੂੰ ਕਿਉਂ ਨਹੀਂ ਬੁਲਾਇਆ?
ਅੱਛਾ, ਉਰੇ ਵੀ ਸ਼ੋਅ ਨਾ ਸ਼ੁਰੂ ਹੋ ਗਿਆ ਹੋਵੇ ਮੇਰੇ ਤੋਂ ਪਹਿਲਾਂ। ਠੀਕ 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 ਠੀਕ। ਹੋਰ ਵਧੀਆ?
ਮੈਂ ਤਾਂ ਰਹਿ ਹੀ ਗਿਆ, ਪਿੱਛੇ ਰਹਿ ਗਿਆ।
ਮੈਂ ਰਹਿ ਗਿਆ। ਅੱਛਾ, ਸੋ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਤੁਸੀਂ ਲਾਈਵ ਦੇਖੋਗੇ ਆ ਕੇ, ਔਰ ਜਦ ਤੁਸੀਂ ਇਹਨਾਂ ਨੂੰ ਲਾਈਵ ਦੇਖੋਗੇ, ਮੈਂ ਦੇਖ ਚੁੱਕਿਆ ਸ਼ੋਅ, ਕਿ ਮੈਨੂੰ ਆਪਣਾ ਬਚਪਨ ਯਾਦ ਆ ਗਿਆ ਕਿ ਅਸੀਂ ਆਪਣੇ ਬਚਪਨ ਦੇ ਵਿੱਚ ਦੇਖਦੇ ਸੀ ਜਦ ਜਾਨਵਰ ਵੀ ਹੁੰਦੇ ਹੁੰਦੇ ਸੀਗੇ ਤੇ ਜੋਕਰ ਵੀ ਹੁੰਦੇ ਹੁੰਦੇ ਸੀ, ਬਹੁਤ ਕੁਝ ਹੁੰਦਾ ਸੀਗਾ। ਇਹ ਕਲਾਕਾਰ ਤੁਹਾਨੂੰ ਉਰੇ ਹਸਾਨ ਆਏ ਹੈ, ਤੁਹਾਡੇ ਬੱਚਿਆਂ ਦਾ ਫੁੱਲ ਮਨੋਰੰਜਨ ਕਰਨਗੇ। ਪੈਸੇ ਵਸੂਲ, ਆਪਾਂ ਇੰਨੇ ਇੰਨੇ ਪੈਸੇ ਖਰਚ ਕਰ ਦਿੰਦੇ ਹਾਂ। ਇੱਕ ਵਾਰ ਤੁਸੀਂ ਰਾਇਲ ਸਰਕਸ ਦੇ ਵਿੱਚ ਜ਼ਰੂਰ ਆਓ। ਭਾਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਧੰਨਵਾਦ ਵੀਰੇ, ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਦਾ।
ਕਿ ਬਹੁਤ ਅੱਛੀ ਨੇਚਰ ਆ ਲੈ ਰਹੀ ਹੈ। ਹੋਰ ਵੀ ਇਹ ਦੇਖ, ਤੇ ਤੁਹਾਨੂੰ ਵੀ ਮਿਲ ਕੇ ਬੜੀ ਖੁਸ਼ੀ ਹੋਈ।
बहुत बहुत खुशी हुई आपसे मिलकर, आपसे मिलकर।
ठीक है ना? कुछ कहना चाहोगे? लोग देख रहे हैं आपको।
ये देखिए, यहाँ रॉयल सर्कस आया हुआ है, अगले महीने तक रहेगा। आप आइए, अपने बच्चों को भी लाइए, फुल मनोरंजन के साथ, मैं परिवार के साथ आइए, देखिए।
वो मैंने एक शो देखा आपका, इसमें शेव करवाते हो आप हैं?
जी हाँ जी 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 जी। वो वो अभी सेव कराया ना तो मेकअप वेकअप थोड़ा बिगड़ गया ना, अभी मेकअप वेकअप करके आएंगे ना, अभी मेकअप करके आएंगे और अच्छा।
उसको तो देख के बहुत खुश हो गया मैं। अच्छा, मेकअप करके आएंगे आप, फटाफट आए हो।
हाँ, जल्दी में आया मैं भगता हुआ।
ਸੋ ਤੁਸੀਂ ਇੱਕ ਵਾਰ ਰਾਇਲ ਸਰਕਸ ਦੇ ਵਿੱਚ ਜ਼ਰੂਰ ਆਣਾ ਹੈ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਅਟਰੈਕਸ਼ਨ ਦੇ ਨਾਲ ਤੇ ਨਵੇਂ ਕਲਾਕਾਰਾਂ ਦੇ ਨਾਲ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।